ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਪਤਾ ਹੀ ਹੈ, ਭਾਈ ਅਮ੍ਰਿਤਪਾਲ ਸਿੰਘ ਮੈਹਰੋ ਨੇ ਗੁਰਦੁਆਰਾ ਚਰਨਘਾਟ ਜਗਰਾਉਂ ਦੇ ਵਿੱਚ ਉੱਥੇ ਇੱਕ ਬਾਬਾ ਬਲਵਿੰਦਰ ਸਿੰਘ, ਜੋ ਕੁੜੀਆਂ ਨਾਲ ਬਹੁਤ ਟਾਈਮ ਤੋਂ ਗਲਤ ਹਰਕਤਾਂ, ਰੇਪ ਕਰਦਾ ਆ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਸੀ ਭਾਈ ਅਮ੍ਰਿਤਪਾਲ ਸਿੰਘ ਮੈਹਰੋ ਨੇ। ਤੇ ਜਿਹੜੀ ਭੈਣ ਰਮਨਦੀਪ ਕੌਰ ਸੀ, ਉਹ ਕੁੜੀ ਨੇ ਖੁਦ ਬਿਆਨ ਦਿੱਤੇ, ਖੁਦ ਭਾਈ ਅਮ੍ਰਿਤਪਾਲ ਸਿੰਘ ਕੋਲੇ ਚੱਲ ਕੇ ਆਈ, ਉਸ ਦੇ ਘਰੇ ਆਈ, ਉਸ ਦੇ ਨਾਲ ਵੀਡੀਓ ਵਗੈਰਾ ਤੇ ਰਿਕਾਰਡਿੰਗ ਵਗੈਰਾ ਸਾਰਾ ਕੁਝ ਉਹਨਾਂ ਕੋਲੇ ਪਿਆ। ਤੇ ਉਹ ਅੱਜ ਉਹ ਕਹਿ ਰਹੀ ਹੈ ਵੀ ਮੈਂ ਤਾਂ ਬਾਬੇ ਨੇ ਮੈਨੂੰ ਤਾਂ ਬੰਦੂਕ ਦੀ ਨੋਕ ਤੇ, ਪਿਸਤੌਲ ਦੀ ਨੋਕ ਤੇ, ਤੇ ਮੇਰੇ ਤੋਂ ਇਹ ਚੀਜ਼ਾਂ ਦੇ ਬਿਆਨ ਕਰਵਾਏ ਵੀ ਭਾਈ ਤੂੰ ਬਾਬਾ ਬਲਵਿੰਦਰ ਸਿੰਘ ਦੇ ਖਿਲਾਫ ਇਹ ਬਿਆਨ ਕਰ। ਯਾਰ, ਬਾਬਾ ਬਲਵਿੰਦਰ ਸਿੰਘ ਦੇ ਖਿਲਾਫ ਭਾਈ ਅਮ੍ਰਿਤਪਾਲ ਸਿੰਘ ਨੂੰ ਇਹੋ ਜਿਹੀਆਂ ਗੱਲਾਂ ਕਰਨ ਦੀ ਉਹਨੂੰ ਕੀ ਲੋੜ ਆ? ਪਹਿਲਾਂ ਤਾਂ ਇਹ ਗੱਲ ਸੋਚੋ। ਫਿਰ ਜੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੋਈ ਬੇਅਦਬੀ ਕਰਦਾ ਹੈ ਜਾਂ ਕੋਈ ਉੱਥੇ ਬਲਾਤਕਾਰ ਕਰਦਾ, ਤਾਂ ਦੱਸੋ ਉਹਦਾ ਤੁਸੀਂ ਕੀ ਕਰੋਗੇ? ਅੱਜ ਕਿੰਨੀਆਂ ਕੁ ਜਥੇਬੰਦੀਆਂ ਉਹਨਾਂ ਦੇ ਨਾਲ ਖੜੀਆਂ? ਸਿੱਖ ਜਥੇਬੰਦੀਆਂ ਕਿੱਧਰ ਗਈਆਂ? ਅਕਾਲ ਤਖਤ ਦੇ ਜਥੇਦਾਰ ਸਾਹਿਬ, ਐਸਜੀਪੀਸੀ ਦੇ ਪ੍ਰਧਾਨ, ਮੈਂਬਰ, ਕਿੰਨੀਆਂ ਕੁ ਕਮੇਟੀਆਂ ਉਹਨਾਂ ਦੇ ਹੱਕ 'ਚ ਬੋਲ ਗਈਆਂ ਬਈ? ਸਾਰਿਆਂ ਦੇ ਮੂੰਹ ਬੰਦ ਪਏ ਆ। ਕਿਉਂ ਬੰਦ ਪਏ ਆ? ਗੁਰੂ ਮਹਾਰਾਜ ਉਹਨਾਂ ਦਾ ਕੁਝ ਨਹੀਂ ਲੱਗਦਾ? ਇਹ ਚੀਜ਼ ਸੋਚਣੀ ਪਊਗੀ। ਤੇ ਫਿਰ ਇਹੋ ਜਿਹੇ ਜਥੇਦਾਰਾਂ ਨੂੰ ਮੰਨਣ ਨਾਲੋਂ ਨਾ ਮੰਨੋ, ਜਵਾਬ ਦੇ ਦਿਓ ਉਹਨਾਂ ਨੂੰ। ਜੇ ਭਾਈ ਅਮ੍ਰਿਤਪਾਲ ਸਿੰਘ ਨੇ ਬਾਬੇ ਨੂੰ, ਬਲਵਿੰਦਰ ਸਿੰਘ ਨੂੰ ਕੁੱਟਿਆ, ਤਾਂ ਉਹਦੀਆਂ ਮਾੜੀਆਂ ਹਰਕਤਾਂ ਕਰਕੇ ਕੁੱਟਿਆ। ਤੇ ਫਿਰ ਜੇ ਕੁੱਟਿਆ ਸੀ, ਜੇ ਹਰਕਤਾਂ ਗਲਤ ਸੀ, ਤੇ ਫਿਰ ਬਾਬਾ ਉਹਨਾਂ ਨੂੰ 10 ਲੱਖ ਰੁਪਈਆ ਤੇ ਇੱਕ ਗੱਡੀ ਤੇ ਹੋਰ ਜਗ੍ਹਾ ਕਿਉਂ ਦਿੰਦਾ ਸੀ ਬਈ? ਤੇ ਜੇ ਅਮ੍ਰਿਤਪਾਲ ਨੂੰ ਇਹ ਚੀਜ਼ ਸੋਚਣੀ ਹੁੰਦੀ, ਯਾਰ ਆਪਾਂ ਕੀ ਲੈਣਾ, ਪਰ ਉਹਨੇ ਸਿੱਖ ਪੰਥ ਲਈ ਆਵਾਜ਼ ਉੱਚੀ ਕੀਤੀ ਆ ਵੀ ਗੁਰੂ ਘਰਾਂ ਦੇ ਵਿੱਚ ਇਹ ਕੁਝ ਵੀ ਹੋ ਰਿਹਾ। ਫਿਰ ਅੰਮ੍ਰਿਤਸਰ ਬੁੱਤ ਤੋੜੇ ਸੀ, ਨਿਚਾਰ ਦਾ ਘਰ ਬਣਾਇਆ ਪਿਆ ਸੀ ਉੱਥੇ ਸ੍ਰੀ ਹਰਿਮੰਦਰ ਸਾਹਿਬ ਨੂੰ, ਤਾਂ ਉੱਥੇ ਪੇਸ਼ ਹੋਇਆ। ਫਿਰ ਪ੍ਰੋਡਿਊਸਰ ਕੁੱਟਿਆ ਸੀ, ਗਲਤ ਵੀਡੀਓ ਬਣਾਉਂਦਾ ਸੀ, ਲੱਚਰਤਾ ਫੈਲਾਉਂਦਾ ਸੀ, ਉਸ ਦੀ ਸਰਵਿਸ ਕੀਤੀ, ਤਾਂ ਉਹਦੇ ਕੇਸ ਵਿੱਚ ਪੇਸ਼ ਹੋਇਆ। ਫਿਰ ਕਰਨਾਟਕਾ ਦੇ ਵਿੱਚ ਗੈਂਗ ਰੇਪ ਹੋਇਆ ਸੀ, ਉੱਥੇ ਪੇਸ਼ ਹੋਇਆ। ਕਲਕੱਤੇ ਦੇ ਵਿੱਚ ਹੁਣ ਪਿਛਲੇ ਦਿਨੀਂ ਚੱਲ ਰਿਹਾ ਸੀ, ਉਹ ਕੁੜੀ ਦਾ ਮਰਡਰ ਵੀ ਕੀਤਾ ਗਿਆ, ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਉੱਥੇ ਵੀ ਕਾਰਵਾਈ ਕਰਵਾਈ, ਤਾਂ ਉੱਥੇ ਵੀ ਪੇਸ਼ ਹੋਇਆ। ਦਿੱਲੀ ਰੇਪ ਹੋਇਆ ਸੀ ਕੁੜੀ ਦਾ, ਤੁਹਾਨੂੰ ਪਿਛਲੀ ਯਾਦ ਹੋਊਗਾ, ਤੇ ਭਾਈ ਅਮ੍ਰਿਤਪਾਲ ਸਿੰਘ ਮੈਹਰੋ ਗਏ ਸੀ।
ਕਹਿ ਕੇ ਅਸੀਂ ਸਿੱਖ ਕੌਮ ਜਿਉਂਦੀ ਆ, ਬਦਲਾ ਲਊਗੀ, ਤਾਂ ਉੱਥੇ ਪੇਸ਼ ਹੋਏ। ਉਹ ਇਹ ਉਦੋਂ ਨਹੀਂ ਭੱਜਿਆ, ਹੋਰ ਕਿੰਨੇ ਮਸਲੇ ਪੰਜਾਬ ਦੇ ਚੱਕੇ ਆ, ਉਦੋਂ ਨਹੀਂ ਭੱਜਿਆ। ਤੇ ਆ ਇੱਕ ਬਾਬੇ ਕੀ ਕਹੀਏ, ਬਾਬਾ ਵੀ ਨਹੀਂ ਕਹਿ ਸਕਦੇ ਇਹਨੂੰ, ਵੀ ਇਹਦੇ ਕੇਸ 'ਚ ਭੱਜੂਗਾ ਉਹ। ਇਹ ਚੀਜ਼ ਮੈਂ ਸਾਰੇ ਬੰਦਿਆਂ ਨੂੰ ਇਹੀ ਗੱਲ ਕਹਿਣਾ, ਜਗਰਾਉਂ ਇਕੱਠ ਕੀਤਾ ਸੀ, ਕਿੰਨੇ ਬੰਦੇ ਇਕੱਠੇ ਹੋ ਗਏ ਸੀ, ਹਜ਼ਾਰਾਂ ਬੰਦੇ ਇਕੱਠੇ ਹੋਏ ਸੀ। ਤੇ ਅੱਜ ਭਾਈ amritpal singh mehron ਨੂੰ ਲੋੜ ਆ ਕਿ ਉੱਥੋਂ ਜਗਰਾਉਂ ਦੇ ਇੱਕ ਵੀ ਬੰਦੇ ਨੇ ਲਿਖ ਕੇ ਨਹੀਂ ਦਿੱਤਾ ਕਿ ਭਾਈ ਅਸੀਂ ਇਹ ਬਾਬੇ ਦੇ ਖਿਲਾਫ ਖੜ੍ਹੇ ਆ। ਕਿਉਂ ਨਹੀਂ ਲਿਖ ਕੇ ਦਿੱਤਾ ਬਈ? ਆਪਣੀਆਂ ਧੀਆਂ ਭੈਣਾਂ ਦੇ ਪਿੱਛੇ ਬੋਲ ਰਿਹਾ ਵੀ ਇਹ ਅੱਜ ਗੱਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਗੁਰੂ ਘਰ ਦੇ ਵਿੱਚ ਇਹ ਚੀਜ਼ਾਂ ਨਾ ਹੋਣ। ਪਰ ਕੌਣ ਸਮਝਦਾ? ਕੋਈ ਨਹੀਂ ਸਮਝਦਾ ਇਹ ਗੱਲ ਨੂੰ। ਆਹ ਇੰਟਰਵਿਊ ਦੇਖੀ ਉਹਨਾਂ ਦੀ ਚੱਲਦੀ, ਭੁੱਬਾਂ ਮਾਰ ਕੇ ਰੋਇਆ ਵਿਚਾਰਾ ਯਾਰ, ਕਿਹਦੇ ਖਾਤਰ ਰੋਇਆ ਉਹ? ਤੇ ਉਹੀ ਬੰਦੇ ਜਿਨ੍ਹਾਂ ਨੇ ਭੈਣ ਭਰਾ ਭਰਾ ਬਣਾਇਆ, ਉਹ ਫਿਰ ਉਹ ਉਲਟ ਹੋ ਗਏ ਯਾਰ। ਕੀ ਯਕੀਨ ਰਹਿ ਗਿਆ ਕਿਸੇ ਤੇ? ਪਰ ਬੰਦੇ ਦਾ ਹੌਸਲਾ ਦੇਖੋ, ਉਹ ਫੇਰ ਕਹਿ ਰਿਹਾ ਮੈਂ ਉਹਨਾਂ ਕਰਕੇ ਕੁਛ ਨਹੀਂ, ਮੈਂ ਇੱਕ ਨਾ ਕੋਈ ਡਰ ਕਰਕੇ ਆ, ਨਾ ਕੋਈ ਦਬਾਅ ਕਰਕੇ ਆ, ਗੁਰੂ ਮਹਾਰਾਜ ਦੇ ਹਜ਼ੂਰੀ 'ਚ ਗਲਤ ਹੋਇਆ, ਮੈਂ ਉਸ ਮਸਲੇ ਦੇ ਵਿੱਚ ਕਹਿੰਦਾ ਖੜ੍ਹਾ। ਫਿਰ ਡੀਐਸਪੀ ਜਸਜੋਤ ਸਿੰਘ ਦਸਤਾਰ ਸਜਾਈ ਹੈ, ਗੁਰੂ ਮਹਾਰਾਜ ਨੇ ਦਾੜਾ ਪ੍ਰਕਾਸ਼ ਕੀਤਾ ਹੈ, ਬਹੁਤ ਸੋਹਣਾ ਲੱਗਦਾ, ਪਰ ਕੰਮ ਫਿਰ ਆਸ ਨਹੀਂ ਰੱਖੀ ਜਾ ਸਕਦੀ ਇਹੋ ਜਿਹੇ ਲੀਡਰਾਂ ਤੋਂ ਤੇ ਨਾ ਕੋਈ ਇਹੋ ਜਿਹੇ ਅਫਸਰਾਂ ਤੋਂ। ਉਹੀ ਡੀਐਸਪੀ ਕਹਿੰਦਾ, ਜੇ ਕਹਿੰਦਾ ਤੂੰ ਇਹ ਚੀਜ਼ ਤੋਂ ਨਾ ਹਟਿਆ, ਮੈਂ ਕਿਡਨੈਪਿੰਗ ਦਾ ਪਰਚਾ ਪਾ ਕੇ ਤੇਰੇ ਤੇ ਗੋਲੀਆਂ ਦਾ ਪਰਚਾ ਪਾ ਕੇ ਤੈਨੂੰ ਅੰਦਰ ਸਿੱਟ ਦੂੰਗਾ। ਭਾਈ amritpal singh mehron ਦੱਸੋ। ਫਿਰ ਯੋਧੇ ਨੇ ਇਕੱਠ ਕੀਤਾ, ਫਿਰ 12 ਦਰਖਾਸਤਾਂ ਜਗਰਾਉਂ ਦੇ ਵਿੱਚ ਦਿੱਤੀਆਂ ਸੀਗੀਆਂ ਕਿ ਬਾਬੇ ਤੇ 295 ਧਾਰਾ ਲਾ ਕੇ ਉਹਤੇ ਪਰਚਾ ਕਰਕੇ ਉਹਨੂੰ ਅੰਦਰ ਸਿੱਟਿਆ ਜਾਵੇ, ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਤੇ ਉਹਦਾ ਡੇਰਾ ਜਿਹੜਾ ਹੈਗਾ ਸੀਲ ਕੀਤਾ ਜਾਵੇ। ਡੀਐਸਪੀ ਨੂੰ ਇਹ ਕਹਿਣਾ ਚਾਹੁੰਦੇ ਆ, ਤੁਸੀਂ ਇੱਕ ਸਬੂਤ ਤਾਂ ਪੇਸ਼ ਕਰੋ ਭਾਈ amritpal singh ਦੇ ਖਿਲਾਫ, ਇੱਕ ਵੀ ਸਬੂਤ ਪੇਸ਼ ਕਰਨ। ਫਿਰ ਕਹਿੰਦੇ ਬਾਬੇ ਦੇ ਪੈਸੇ ਚੱਕ ਲਏ, ਫਲਾਨਾ ਕਰ ਲਿਆ, ਤੇ ਉਹ amritpal singh ਨੂੰ ਕੀ ਲੋੜ ਆ ਬਈ? ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿੰਦੇ ਆ ਕਿ ਇਹੋ ਜਿਹੀਆਂ ਹਰਕਤਾਂ ਪਲੀਜ਼ ਨਾ ਕਰੋ, ਵਿਸ਼ਵਾਸ ਤੁਹਾਡੇ ਤੋਂ ਬਿਲਕੁਲ ਹੀ ਉੱਠ ਜੂਗਾ। ਤੇ ਭਾਈ amritpal singh mehron ਨੇ ਕਿੰਨੀਆਂ ਵੀਡੀਓ ਰਿਕਾਰਡਿੰਗ ਵਗੈਰਾ ਸਾਰੀਆਂ ਸ਼ੋਅ ਕੀਤੀਆਂ, ਉਹਨਾਂ ਦੇ ਆਧਾਰ ਤੇ ਸਰਕਾਰ, ਪ੍ਰਸ਼ਾਸਨ, ਪੁਲਿਸ ਵਾਲੇ ਇਹੀ ਕਹਿੰਦੇ ਆ, ਸਬੂਤ ਦਿਓ, ਅਸੀਂ ਬੰਦਾ ਚੱਕਾਂਗੇ।
ਸਬੂਤ ਦਿੱਤੇ ਆ, ਵਿਦ ਵੀਡੀਓ ਦਿੱਤੀਆਂ, ਕਿਉਂ ਨਹੀਂ ਕਾਰਵਾਈ ਕਰਦੀ ਬਈ? ਕਿਉਂਕਿ ਬਾਬੇ ਦਾ ਕਿਤੇ ਨਾ ਕਿਤੇ ਰਾਜਨੀਤੀ 'ਚ ਜਾਂ ਸਰਕਾਰ ਦੇ ਵਿੱਚ ਪੂਰਾ ਹੱਥ ਆ। ਅਸੀਂ ਭਾਈ ਅਮ੍ਰਿਤਪਾਲ ਸਿੰਘ ਮੈਹਰੋਂ ਨੂੰ ਕਹਿੰਦੇ ਆ, ਅਸੀਂ ਤੁਹਾਡੇ ਪੂਰੇ ਹੱਕ 'ਚ ਆ, ਜਿੱਥੇ ਕਹੋਗੇ ਉੱਥੇ ਅਸੀਂ ਝੰਡਾ ਗੱਡਾਂਗੇ। ਸਾਡੀ ਸਾਰੀ ਯੂਨੀਅਨ ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫਤਿਹ ਤੁਹਾਡੇ ਨਾਲ ਫੁੱਲ ਤੋਂ ਫੁੱਲ ਸਪੋਰਟ ਦੇ ਨਾਲ ਖੜੀ ਹੈ। ਜਿਹੜਾ ਸਿੱਖ ਪੰਥ ਦੀ ਆਵਾਜ਼ ਚੱਕੂਗਾ, ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ, ਸਾਡੀ ਯੂਨੀਅਨ ਉਹਨਾਂ ਦੇ ਨਾਲ ਹਮੇਸ਼ਾ ਖੜਦੀ ਰਹੀ ਹੈ ਤੇ ਖੜਦੀ ਰਹੂਗੀ। ਉਹਨਾਂ ਦੇ ਬੰਦੇ ਆਪ ਹੀ ਖੁਦ ਕਹਿੰਦੇ ਆ ਕਿ ਕੁੜੀ 7 ਲੱਖ ਵਿੱਚ ਵਿਕ ਗਈ, 20 ਲੱਖ 'ਚ ਡੀਐਸਪੀ ਵਿਕ ਗਿਆ ਤੇ ਕਿਲੋ ਅੱਧਾ ਕਿਲੋ ਸੋਨੇ ਦਾ ਹਜੇ ਰੌਲਾ ਪਿਆ, ਕਹਿੰਦੇ ਵੀ ਉਹ ਵੀ ਡੀਐਸਪੀ ਨੇ ਲੈ ਲੈਣਾ। ਤੇ ਦੱਸੋ ਫਿਰ ਆਸ ਉਮੀਦ ਕਿੱਥੋਂ ਰੱਖੀਏ ਸਾਹਿਬ ਜੀ? ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ, ਹਜੇ ਵੀ ਮੌਕਾ ਹੈ, ਜੇ ਸਿੱਖ ਪੰਥ ਦੀ ਆਵਾਜ਼ ਦਾ ਆਪਾਂ ਜੇ ਸਿੱਖ ਪੰਥ ਲਈ ਕੁਝ ਕਰਨਾ ਹੈ ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਚੁੱਪ ਕਰਕੇ ਨਾ ਬੈਠੋ। ਤੁਸੀਂ ਆਓ, ਕੋਈ ਆਇਆ ਜਗਰਾਉਂ ਆਇਆ, ਕੋਈ ਮੋਗੇ ਆਇਆ, ਕਿਸੇ ਨੇ ਗੱਲ ਕੀਤੀ ਵੀ ਕਿ ਹਾਂ ਵੀ ਤੁਸੀਂ ਇੱਥੇ ਕਿਉਂ ਇਹ ਗੱਲ ਕੀਤੀ? ਕੋਈ ਨਹੀਂ ਬੋਲਿਆ। ਪਰ ਅਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਬੇਨਤੀ ਕਰਦੇ ਹਾਂ, ਤੁਹਾਨੂੰ ਕਿਤੇ ਵੀ ਲੋੜ ਆ ਸਾਨੂੰ ਯਾਦ ਕਰੋ, ਸਾਡੀ ਯੂਨੀਅਨ ਅਸੀਂ ਤੁਹਾਡੇ ਹੱਕ ਦੇ ਵਿੱਚ ਖੜੇ ਹਾਂ ਤੇ ਹਮੇਸ਼ਾ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।